ਦੁਬਈ ਦੀ ਮਸ਼ਹੂਰ ਕੰਪਨੀ ਨੂੰ ਜਬਲ ਅਲੀ ਪੋਰਟ ਤੇ ਚੱਲ ਰਹੇ DP world ਦੇ ਪ੍ਰੋਜੈਕਟ ਦੇ ਲਈ ਟਰਾਲਾ ਡਰਾਈਵਰਸ ਦੀ ਲੋੜ ਹੈ। ਇਸ ਵਿੱਚ ਇੰਡੀਅਨ ਜਾਂ ਫਿਰ ਗਲਫ ਲਾਇਸੈਂਸ ਵਾਲੇ ਦੋਨੋਂ ਹੀ ਅਪਲਾਈ ਕਰ ਸਕਦੇ ਨੇ, ਖਾਸ ਕਰ ਜਿਨ੍ਹਾਂ ਨੂੰ ਇੰਗਲਿਸ਼ ਆਉਂਦੀ ਹੋਵੇ। ਉਮਰ 23 ਤੋਂ 43 ਸਾਲ ਤੇ ਮਿਨੀਮਮ 10ਵੀਂ ਪਾਸ ਹੋਣਾ ਬੇਹੱਦ ਲਾਜ਼ਮੀ ਹੈ। ਕੰਪਨੀ ਵੱਲੋਂ 1950 ਦਰਾਮ ਤਨਖਾਹ, ਜੋ INDIA ਦਾ 44,000 ਰੁਪਇਆ ਬਣਦਾ ਹੈ, ਉਹ ਦਿੱਤੀ ਜਾਵੇਗੀ। ਇੰਟਰਵਿਊ ਬਹੁਤ ਛੇਤੀ ਜਲੰਧਰ ਅਤੇ ਊਨਾ ਵਿਖੇ ਹੋਣ ਜਾ ਰਹੇ ਨੇ। ਤੁਰੰਤ ਸੰਪਰਕ ਕਰੋ JSDC group ਦੇ ਨਾਲ।